ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। Bhatinda ਪੁਲਿਸ ਦੇ ਵੱਲੋਂ ਬਠਿੰਡਾ ਸ਼ਹਿਰ ਦੇ ਵਿਖੇ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਣ ਦੇ ਲਈ ਸ਼ੱਕੀ ਵਹੀਕਲ, ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਆਓ ਜਾਣਦੇ ਹਾਂ ਪੂਰੀ ਖਬਰ।
ਮਾਨਯੋਗ ਡੀਜੀਪੀ ਸਾਹਿਬ ਦੀਆਂ ਰਹਿਨਮਾਈ ਦਿਸ਼ਾ ਨਿਰਦੇਸ਼ ਤਹਿਤ ਜਿਹੜੀ ਸਾਡੀ ਸਪੈਸ਼ਲ ਸਿਟੀ ਸੀਲਿੰਗ ਨਾਕਾਬੰਦੀ ਚੱਲ ਰਹੀ ਹੈ, ਇਹ ਨਾਕਾਬੰਦੀ ਪੂਰੇ ਜ਼ਿਲ੍ਹੇ 'ਚ ਚੱਲ ਰਹੀ ਹੈ। ਇਹ ਨਾਕਾਬੰਦੀ ਜਿਹੜੀ ਸ਼ਾਮ ਨੂੰ ਪੰਜ ਤੋਂ ਲੈ ਕੇ ਸੱਤ ਵਜੇ ਤੱਕ ਚੱਲ ਰਹੀ ਹੈ। ਇਸ ਵਿੱਚ ਅਸੀਂ ਖਾਸ ਕਰਕੇ ਟੂ ਵੀਲਰ, ਫੋਰ ਵੀਲਰ ਤੇ ਜਿਹੜੇ ਸ਼ੱਕੀ ਵਿਅਕਤੀ ਤੇ ਸ਼ੱਕੀ ਵਹੀਕਲਾਂ ਚੈਕਿੰਗ ਕਰ ਰਹੇ ਹਾਂ ਤੇ ਸ਼ੱਕੀ ਜਿਹੜੇ ਅਮ, ਪੁਰਸ਼ਾਂ ਨੂੰ ਅਸੀਂ ਉਸ ਬਾਅਦ 'ਚ, ਅਹ, ਜਿਹੜਾ ਅਰੈਸਟ ਵੀ ਕਰਾਂਗੇ ਤੇ ਤੁਹਾਨੂੰ ਬਾਅਦ ਚ ਰਿਪੋਰਟ ਦੇਵਾਂਗੇ। ਇਸ ਅਸੀਂ ਲੋਕਾਂ ਨੂੰ ਹਦਾਇਤ ਕਰਨੀ ਚਾਹੁੰਦੇ ਹਾਂ ਕਿ ਆਪਣੇ ਡਾਕੂਮੈਂਟ ਜਿਹੜੇ ਕਾਗਜ਼ ਪੂਰੇ ਰੱਖਣ ਡਾਕ- ਦੇ ਵਹੀਕਲਾਂ ਦੇ, ਤੇ ਜਿਹੜੇ ਲੋਕਾਂ ਨੂੰ ਅਪੀਲ ਇਹ ਵੀ ਕਰਦੇ ਆ ਕਿ ਜੇ ਕਿਸੇ ਬੰਦੇ ਕੋਲ ਸ਼ੱਕੀ ਵਿਅਕਤੀ ਜਾਂ ਸ਼ੱਕੀ ਚੀਜ਼ ਦਿਖਾਈ ਦਿੰਦੀ ਹੈ ਤਾਂ ਪੁਲਿਸ ਨੂੰ ਇਸ ਬਾਰੇ ਇਤਲਾਹ ਜ਼ਰੂਰ ਦੇਣ। ਇਹ ਨਾਕੇ ਪੂਰੇ ਜ਼ਿਲ੍ਹੇ 'ਚ ਨਾਕਾਬੰਦੀ ਕੀਤੀ ਹੈ, ਸਿਟੀ ਦੀ ਪੂਰੀ ਸਿਟੀ ਕੀਤੀ ਹੈ, ਜਿਸ 'ਚ ਸਾਰੇ ਐਸਐਚਓ ਤੇ ਚੌਂਕੀ ਇੰਚਾਰਜ ਜਿਹੜੀ ਚੈਕਿੰਗ ਕਰ ਰਹੇ। ਇਹਦੇ ਵਿੱਚ ਤਕਰੀਬਨ ਅਹ, ਤਿੰਨ ਸੌ ਦੇ ਕਰੀਬ ਮੁਲਾਜ਼ਮ ਜਿਹੜਾ ਸਾਡਾ ਨਾਕਾਬੰਦੀ ਚ ਕਰ ਚੈਕਿੰਗ ਕਰ ਰਹੇ ਆ। ਉਹ ਟੀਮ ਸਾਡੀ ਚੈਕਿੰਗ ਚੱਲ ਰਹੀ ਹੈ। ਅਸੀਂ ਜਿਹੜੇ ਚਲਾਨ ਵੀ ਕਰ ਰਹੇ ਹਾਂ ਤੇ ਨਾਕਾਬੰਦੀ ਤੋਂ ਖਤਮ ਹੋਣ ਤੋਂ ਬਾਅਦ ਅਸੀਂ ਇਹਦੀ ਰਿਪੋਰਟ ਦਿਆਂਗੇ ਵੀ ਕਿੰਨੇ ਸ਼ੱਕੀ ਵਿਅਕਤੀ ਨੂੰ ਰਾਉਂਡ ਅਪ ਕੀਤਾ ਹੈ ਤੇ ਕਿੰਨੇ ਚਲਾਨ ਕੀਤੇ ਗਏ। ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਦੇ ਲਈ ਤੇ ਲੋਕਾਂ 'ਚ ਜਿਹੜਾ ਡਰ ਖਤਮ ਕਰਨ ਦੇ ਲਈ ਇਹ ਸਪੈਸ਼ਲ ਜਿਹੜੇ ਨਾਕਾਬੰਦੀ ਚੱਲ ਰਹੀ ਸਾਡੀ।